ਜਿਸ ਦਿਨ ਨਾਮ ਦੀ ਭੁੱਖ ਪੈਦਾ ਹੋ ਜਾਏ, ਬੜਾ ਖੁਸ਼ਕਿਸਮਤ ਬੰਦਾ ਹੈ, ਇਹ ਭਾਗਸ਼ੀਲ ਬੰਦਾ ਹੈ, ਕੀਤਾ ਹੋਇਆ ਸਤਸੰਗ ਸਫਲ ਹੋ ਗਿਆ। ਹੇ ਮਾਧੋ, ਤੇਰੇ ਨਾਮ ਦਾ ਜਲ ਪੀਂਦਿਆਂ ਪਿਆਸ ਵੱਧਦੀ ਹੈ, ਪਿਆਸ ਵੱਧਦੀ ਹੈ, ਹੋਰ ਜਪਣ ਨੂੰ ਜੀ ਕਰਦਾ ਹੈ, ਹੋਰ ਜਪਣ ਨੂੰ ਜੀ ਕਰਦਾ ਹੈ। ਜਿਤਨਾ ਜਪਦਿਆਂ ਪਿਆਸ ਵੱਧਦੀ ਹੈ, ਪਿਆਸ ਵੱਧਦੀ ਹੈ, ਸਵਾਦ ਵੱਧਦਾ ਹੈ। ਆਖਰੀ ਦਮ ਤੱਕ ਵੀ ਭਗਤ ਜਪਦੇ ਨੇ, ਕਿਉਂਕਿ ਭੁੱਖ ਵੱਧਦੀ ਜਾਂਦੀ ਹੈ, ਰਸ ਵੱਧਦਾ ਜਾਂਦਾ ਹੈ। ਮੈਂ ਅਰਜ਼ ਕਰਾਂ, ਐਸਾ ਨਾ ਸਮਝ ਲੈਣਾ ਕਿ ਬਾਹਰੋਂ ਤ੍ਰਿਪਤੀ ਨਹੀਂ ਮਿਲਦੀ। ਐਸਾ ਪੁਰਸ਼ ਪਦਾਰਥਾਂ ਤੋਂ ਤ੍ਰਿਪਤ ਹੋ ਜਾਏਗਾ, ਪ੍ਰਮਾਤਮਾ ਤੋਂ ਤ੍ਰਿਪਤ ਨਹੀਂ ਹੁੰਦਾ, ਰੱਬ ਤੋਂ ਤ੍ਰਿਪਤ ਨਹੀਂ ਹੁੰਦਾ। ਭਾਈ ਗੁਰਦਾਸ ਜੀ ਤੇ ਕਹਿੰਦੇ ਨੇ, ਸਰਵਨ ਦਰਿਦਰੀ ਸੁਨ ਅੰਮ੍ਰਿਤ ਬਚਨ ਪ੍ਰੇ, ਅਚਵਤ ਸੁਰਤ ਪਿਆਸ ਨਾ ਮਿਟਾਈ ਹੈ। ਭਾਈ ਸਾਹਿਬ ਕਹਿੰਦੇ ਨੇ, ਮੇਰੇ ਜਿਹੜੇ ਕੰਨ ਨੇ ਬੜੇ ਲੋਭੀ ਨੇ, ਤ੍ਰਿਪਤੀ ਨਹੀਂ ਆਉਂਦੇ, ਬੜੇ ਲੋਭੀ ਨੇ, ਸੁਣਦੇ ਨੇ ਗੁਰੂ ਦਾ ਜਸ, ਬਈ ਰੱਜ ਜਾਓ, ਤ੍ਰਿਪਤ ਹੋ ਜਾਓ, ਤ੍ਰਿਪਤੀ ਨਹੀਂ ਆਉਂਦੇ। ਕਹਿੰਦੇ ਨੇ ਹੋਰ ਸੁਣਨਾ ਹੈ, ਹੋਰ ਸੁਣਨਾ ਹੈ, ਹੋਰ ਸੁਣਨਾ ਹੈ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਕਹਿੰਦੇ ਨੇ, ਇੱਕ ਪੰਕਤੀ ਬੜੀ ਗਜ਼ਬ ਦੀ। ਸਤਿਗੁਰੂ ਕਹਿੰਦੇ ਨੇ, ਕੋਟ ਕਰਨ ਦੀਜੇ ਪ੍ਰਭ ਸੁਆਮੀ। ਹੇ ਪ੍ਰਭੂ, ਦੋ ਕੰਨ ਦਿੱਤੇ ਨੇ, ਇਹਦੇ ਨਾਲ ਗੱਲ ਨਹੀਂ ਬਣਦੀ। ਕੋਟ ਕਰਨ ਦੀਜੇ ਪ੍ਰਭ ਸੁਆਮੀ, ਹਰ ਜਸ ਸੁਣੀਏ ਅਬਨਾਸੀ RAM। ਮੈਨੂੰ ਕਰੋੜਾਂ ਕੰਨ ਲਾ ਦੇ, ਜਿੱਥੇ ਜਿੱਥੇ ਤੇਰੀ ਮਹਿਮਾ ਹੋ ਰਹੀ ਹੈ ਸਾਰੀ ਮੈਂ ਸੁਣਾ। ਤ੍ਰਿਪਤੀ ਨਹੀਂ ਆਉਂਦੀ, ਦੋ ਕੰਨਾਂ ਨਾਲ ਗੱਲ ਨਹੀਂ ਬਣਦੀ। ਕੋਟ ਕਰਨ, ਗੁਰੂ ਅਰਜਨ ਦੇਵ ਜੀ, ਕੋਟ ਕਰਨ ਦੀਜੇ ਪ੍ਰਭ ਸੁਆਮੀ, ਹਰ ਜਸ ਸੁਣੀਏ ਅਬਨਾਸੀ RAM। ਹੇ ਅਬਨਾਸੀ, ਹੇ ਪ੍ਰਭੂ, ਮੈਂ ਹਰ ਪਾਸਿਓਂ ਤੇਰਾ ਜਸ ਸੁਣਾ। ਇਹ ਦੋ ਕੰਨ ਬੜੇ ਸੀਮਤ ਨੇ ਤੇ ਕਿਸੇ ਸੀਮਤ ਥਾਂ ਦੇ ਉੱਤੇ ਹੀ ਸੁਣ ਸਕਦੇ ਨੇ। ਕਰੋੜਾਂ ਕੰਨ ਦੇ, ਜਿੱਥੇ ਜਿੱਥੇ ਤੇਰੀ ਉਪਮਾ ਹੋ ਰਹੀ ਹੈ ਮੈਂ ਸੁਣਾ, ਜਿੱਥੇ ਜਿੱਥੇ ਤੇਰਾ ਜਸ ਹੋ ਰਿਹਾ ਹੈ ਮੈਂ ਸੁਣਾ। ਤ੍ਰਿਪਤੀ ਨਹੀਂ ਆਉਂਦੀ। ਜਪਦਿਆਂ ਭੁੱਖ ਵੱਧਦੀ ਹੈ, ਭੁੱਖ ਵੱਧਦਿਆਂ ਹੋਰ ਜਪਣ ਨੂੰ ਜੀ ਕਰਦਾ ਹੈ, ਹੋਰ ਜਪਣ ਨੂੰ ਜੀ ਕਰਦਾ ਹੈ, ਹੋਰ ਭੁੱਖ ਵੱਧਦੀ ਹੈ, ਹੋਰ ਭੁੱਖ ਵੱਧਦੀ ਹੈ, ਰਸ ਵੱਧਦਾ ਹੈ। ਇਹ ਸਿਲਸਿਲਾ ਚੱਲਦਾ ਰਹਿੰਦਾ ਹੈ, ਚੱਲਦਾ ਰਹਿੰਦਾ ਹੈ। ਮਛਲੀ ਨੂੰ ਪਾਣੀ ਚੋਂ ਕੱਢ ਕੇ ਐਨ ਰੇਸ਼ਮੀ ਗਦੇਲਿਆਂ ਤੇ ਰੱਖ ਦਈਏ, ਫੁੱਲਾਂ ਦੀ ਸੇਜਾ ਬਣਾ ਕੇ, ਔਰ ਮਖਮਲੀ ਕੱਪੜਿਆਂ ਦੇ ਵਿੱਚ ਢੱਕ ਦਈਏ ਤੇ ਉਹਨੂੰ ਆਖੀਏ ਕੀ ਪਾਣੀ 'ਚ ਘੁੰਮਦੀ ਸੀ, ਇਹ ਲੈ ਮਖਮਲ ਦੀ ਸੇਜ ਲੈ, ਇਹ ਸੁੰਦਰ ਸੇਜਾ ਲੈ, ਇਹ ਸੋਹਣੇ ਕੱਪੜਿਆਂ 'ਚ ਤੈਨੂੰ ਲਪੇਟ ਕੇ ਰੱਖਦੇ ਹਾਂ।
ਮਛਲੀ ਉਹਨਾਂ ਕੱਪੜਿਆਂ 'ਚ ਉਸ ਸੇਜਾ ਤੇ ਤੜਪ ਤੜਪ ਕੇ ਮਰ ਜਾਂਦੀ ਹੈ, ਕਹਿੰਦੀ ਨਹੀਂ, ਪਾਣੀ ਚਾਹੀਦਾ, ਜਲ ਚਾਹੀਦਾ। ਜਲ ਸੇ ਪਕਰ ਮੀਨ ਰਾਖੀਏ ਪਟੰਬਰ ਮੈਂ, ਬਿਨ ਜਲ ਤਰਫ ਤਜਤ ਪ੍ਰਿਯ ਪ੍ਰਾਨ ਹੈ। ਬਨ ਸੇ ਪਕਰ ਪੰਛੀ ਰਾਖੀਅਤ ਪਿੰਜਰੀ ਮੈਂ, ਬਿਨ ਬਨ ਮਨ ਉਨ ਮਨੋ ਉਨਮਾਨ ਹੈ। ਜੰਗਲ ਤੋਂ ਪਕੜਿਆ ਇੱਕ ਪੰਛੀ, ਸੋਨੇ ਦੇ ਪਿੰਜਰੇ 'ਚ ਬੰਦ ਕਰ ਦਿੱਤਾ ਹੈ। ਤਰ੍ਹਾਂ ਤਰ੍ਹਾਂ ਦੀ ਖੁਰਾਕ, ਮਿਸ਼ਟਾਨ, ਫਲ ਫੁੱਲ ਉਸ ਦੇ ਅੱਗੋਂ ਰੱਖੇ ਨੇ, ਪਾਣੀ ਵੀ ਰੱਖਿਆ ਹੈ ਵੀ ਤੂੰ ਆਨੰਦ ਲੈ, ਤੈਨੂੰ ਸਭ ਕੁਝ ਦਿੰਦੇ ਆ। ਭਾਈ ਸਾਹਿਬ ਕਹਿੰਦੇ ਭਾਵੇਂ ਕੁਝ ਵੀ ਹੋਵੇ, ਬਿਨਾਂ ਜੰਗਲ ਤੋਂ, ਬਿਨਾਂ ਪ੍ਰਵਾਸ ਤੋਂ, ਬਿਨਾਂ ਉਡਾਰੀ ਤੋਂ ਉਹਦਾ ਮਨ ਉਪਰਾਮ ਰਹਿੰਦਾ ਹੈ। ਸਾਰੀ ਖੁਰਾਕ ਦੇ ਹੁੰਦਿਆਂ, ਪਾਣੀ ਦੇ ਹੁੰਦਿਆਂ ਪਿੰਜਰਾ ਹੈ, ਕੈਦ ਹੈ। ਬਿਨ ਬਨ ਮਨ ਉਨ ਮਨੋ ਉਨਮਾਨ ਹੈ। ਭਾਵਨੀ ਭਤਾਰ ਅਤ ਬਿਛਰਤ ਦੀਨ ਝੀਨ, ਬਿਲਖ ਬਦਨ ਤਾਏ ਭਵਨ ਭਿਆਨ ਹੈ। ਤੈਸੇ ਗੁਰਸਿੱਖ ਬਿਛਰਤ ਸਾਧ ਸੰਗਤ ਤੇ, ਜੀਵਨ ਜਤਨ ਬਿਨ ਸੰਗਤ ਨਾ ਆਨ ਹੈ। ਜਿਸ ਸਿੱਖ ਦੇ ਅੰਦਰ ਗੁਰੂ ਦੀ ਤੜਪ ਪੈਦਾ ਹੋ ਗਈ ਹੈ, ਬਿਨਾਂ ਗੁਰੂ ਦੀ ਸੰਗਤ ਤੋਂ ਰਹਿ ਨਹੀਂ ਸਕਦਾ, ਉਦਾਸ ਰਹਿੰਦਾ ਹੈ ਸੰਸਾਰ ਦੇ ਵਿੱਚ, ਪਦਾਰਥਾਂ ਦੇ ਵਿੱਚ ਉਪਰਾਮ ਰਹਿੰਦਾ ਹੈ। ਇੱਕ ਛੋਟੀ ਜਿਹੀ ਗਾਥਾ ਹੋਰ ਚੇਤੇ ਆਈ, ਆਖਰੀ ਅਰਥ ਕਰਕੇ ਛੇਤੀ ਸਮਾਪਤੀ ਕਰੀਏ। ਕਹਿੰਦੇ ਨੇ ਨਮਾਜ਼ ਪੜ੍ਹਦਿਆਂ ਪੜ੍ਹਦਾ ਤੇ ਅੱਲਾਹ ਦੀ ਧੁਨ ਅਲਾਪਦਿਆਂ ਅਲਾਪਦਿਆਂ ਇੱਕ ਦਿਨ ਸ਼ੇਖ ਸਾਦੀ ਦੇ ਅੰਦਰ ਭੁੱਖ ਪੈਦਾ ਹੋ ਗਈ। ਮੈਂ ਫਿਰ ਅਰਜ਼ ਕਰਾਂ, ਵਾਹਿਗੁਰੂ ਵਾਹਿਗੁਰੂ ਜਪਦਿਆਂ ਜਪਦਿਆਂ ਜਿਸ ਦਿਨ ਭੁੱਖ ਪੈਦਾ ਹੋ ਗਈ ਤਾਂ ਸਮਝ ਲਓ ਜਪਣਾ ਸਫਲ ਹੋ ਗਿਆ। ਕਥਾ ਕੀਰਤਨ ਸੁਣਦਿਆਂ ਸੁਣਦਿਆਂ ਜਿਸ ਦਿਨ ਪ੍ਰਭੂ ਨਾਮ ਦੀ ਪਿਆਸ ਪੈਦਾ ਹੋ ਗਈ, ਸਤਸੰਗ ਕੀਤਾ ਸਫਲ ਹੋ ਗਿਆ। ਜਿੰਨੇ ਚਿਰ ਤੱਕ ਅੰਦਰ ਭੁੱਖ ਨਹੀਂ ਪੈਦਾ ਹੋਈ, ਪਿਆਸ ਨਹੀਂ ਪੈਦਾ ਹੋਈ, ਸਮਝ ਲੈਣਾ ਅਜੇ ਤੱਕ ਕੁਝ ਰੋਗ ਹਨ। ਭੋਜਨ ਦੀ ਭੁੱਖ ਨਹੀਂ ਲੱਗਦੀ ਪਈ, ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਲੈਂਦੇ ਪਏ, ਰੋਟੀ ਦੀ ਭੁੱਖ ਨਹੀਂ ਲੱਗਦੀ ਪਈ, ਤਨ ਰੋਗੀ ਹੈ। ਰੋਜ਼ ਸਤਸੰਗ ਪਏ ਕਰਦੇ ਹਾਂ, ਬਾਣੀ ਪਏ ਪੜ੍ਹਦੇ ਹਾਂ, ਕਥਾ ਕੀਰਤਨ ਪਏ ਸੁਣਦੇ ਹਾਂ, ਅੰਦਰ ਭੁੱਖ ਨਹੀਂ ਪੈਦਾ ਹੁੰਦੀ, ਪ੍ਰਭੂ ਦੇ ਮਿਲਾਪ ਦੀ ਪਿਆਸ ਤੜਪ ਨਹੀਂ ਪੈਦਾ ਹੁੰਦੀ, ਤਾਂ ਸਮਝ ਲਓ ਅਜੇ ਪੂਰਨ ਤੰਦਰੁਸਤੀ ਨਸੀਬ ਨਹੀਂ ਹੋਈ। ਨਮਾਜ਼ ਪੜ੍ਹਦਿਆਂ ਪੜ੍ਹਦਿਆਂ, ਅੱਲਾਹ ਦੀ ਰਟਨ ਕਰਦਿਆਂ ਕਰਦਿਆਂ ਅੱਜ ਸ਼ੇਖ ਸਾਦੀ ਦੇ ਅੰਦਰ ਬਿਰਹਾ ਪੈਦਾ ਹੋ ਗਿਆ, ਭੁੱਖ ਪੈਦਾ ਹੋ ਗਈ। ਦਿਨ ਭਰ ਉਸਦੇ ਨੇਤਰ ਸੱਜਲ ਰਹੇ। ਹੁਣ ਕੁਦਰਤੀ ਗੱਲ ਹੈ, ਬਹੁਤ ਭੁੱਖਾ ਬੰਦਾ ਹੋਵੇਗਾ, ਨੇਤਰ ਕੁਮਲਾਣਗੇ, ਬਹੁਤ ਪਰਮਾਤਮਾ ਦੀ ਤੜਪ ਹੋਵੇਗੀ, ਅੱਖਾਂ ਤੇ ਰੋਣਗੀਆਂ। ਹੋ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੇ ਜੀ।
ਐਸੀ ਹਾਲਤ ਵੀ ਬਣਦੀ ਹੈ। ਭਾਈ ਸਾਹਿਬ ਭਾਈ ਗੁਰਦਾਸ ਨੰਦ ਲਾਲ ਦਾ ਤੇ ਇੱਕ ਬੜਾ ਕੀਮਤੀ ਵਾਕ ਹੈ। ਉਹ ਕਹਿੰਦੇ ਨੇ, ਤੂੰ ਉਮੀਦ ਦਾ ਬੂਟਾ ਲਾਇਆ ਹਿਰਦੇ ਦੀ ਧਰਤੀ ਵਿੱਚ, ਇਹਨੂੰ ਰੱਬੀ ਮਿਲਾਪ ਦਾ ਫਲ ਨਹੀਂ ਲੱਗੇਗਾ। ਨੰਦ ਲਾਲ ਕਹਿੰਦੇ ਨੇ, ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨ ਗੀਰਤ। ਸਮਰ ਕਹਿੰਦੇ ਨੇ ਫਲ ਨੂੰ, ਸ਼ਾਖ ਦਰਖਤ ਬੂਟਾ, ਤੂੰ ਬੂਟਾ ਲਾਇਆ ਉਮੀਦ ਦਾ, ਆਸਾ ਦਾ। ਭਾਈ ਜੀ ਕਹਿੰਦੇ ਨੇ ਇਹਨੂੰ ਰੱਬੀ ਮਿਲਾਪ ਦਾ ਫਲ ਨਹੀਂ ਲੱਗੇਗਾ। ਕਿਉਂ? ਜਦ ਬੂਟਾ ਲਾਇਆ, ਅੰਦਰ ਆਸਾ ਕਰੀ ਬੈਠੇ ਹਾਂ ਗੁਰੂ ਮਿਲੇ, ਰੱਬ ਮਿਲੇ, ਮਿਲਾਪ ਕਿਉਂ ਨਹੀਂ ਹੋਵੇਗਾ? ਇਹ ਮਿਲਾਪ ਦਾ ਫਲ ਕਿਉਂ ਨਹੀਂ ਲੱਗੇਗਾ? ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨ ਗੀਰਦ, ਅਜ਼ ਆਬ ਅਸ਼ਕ ਮੈਜਗਾਂ ਤਾ ਸਬਜ਼ ਤਰ ਨ ਬਾਸ਼ਦ। ਤੂੰ ਇਸ ਆਸਾ ਦੇ ਬੂਟੇ 'ਚ, ਇਸ ਉਮੀਦ ਦੇ ਬੂਟੇ ਦੇ 'ਚ ਪਾਣੀ ਤੇ ਪਾਇਆ ਹੀ ਨਹੀਂ, ਸਿੰਚਿਆ ਹੀ ਨਹੀਂ, ਇਹ ਹਰਾ ਭਰਾ ਕਿਸ ਤਰ੍ਹਾਂ ਹੋਵੇਗਾ? ਇਹ ਫਲੀਭੂਤ ਕਿਸ ਤਰ੍ਹਾਂ ਹੋਵੇਗਾ? ਤੋ ਇਹ ਜਿਹੜਾ ਉਮੀਦ ਦਾ ਬੂਟਾ ਹੈ, ਇਹਦੇ 'ਚ ਕਿਹੜਾ ਪਾਣੀ ਪਾਈਏ? ਆਸਾ ਦਾ ਬੂਟਾ। ਅਜ਼ ਆਬ ਅਸ਼ਕ ਮੈਜਗਾਂ, ਦੋ ਪਲਕਾਂ ਦੇ ਵਿੱਚ ਅੱਖਾਂ ਦਾ ਜੋ ਜਲ ਹੈ, ਇਹ ਉਮੀਦ ਦੇ ਬੂਟੇ ਨੂੰ ਪਾ, ਰੱਬੀ ਮਿਲਾਪ ਦਾ ਫਲ ਲੱਗੇਗਾ, ਉਂਝ ਨਹੀਂ। ਕਰੇ ਬਾਲੀਨ ਮਨ ਬਰਖੈਜ਼ ਐ ਨਾਦਾਂ ਤਬੀਬ, ਦਰਦ ਮੰਦਾਂ ਇਸ਼ਕ ਰਾ ਦਾਰੂ ਬਜੁਜ਼ ਦੀਦਾਰੇ ਨੇਸਤ। ਦਰਦ ਦੇ ਮਾਰਿਆਂ ਹੋਇਆਂ ਦਾ, ਬਿਰਹੇ ਦੇ ਮਾਰਿਆਂ ਹੋਇਆਂ ਦਾ ਦਾਰੂ ਹੁੰਦਾ ਹੈ ਖੁਦਾ ਦਾ ਦੀਦਾਰ। ਜੇ ਕਰਾ ਸਕਦਾ ਤੇ ਕਰਾ ਦੇ, ਹੋਰ ਕੁਝ ਨਹੀਂ ਚਾਹੀਦਾ। ਹਿਰਦਾ ਅੱਜ ਸਵੇਰੇ ਦਾ ਤੜਪ ਰਿਹਾ, ਹੋਰ ਕੁਝ ਨਹੀਂ ਚਾਹੀਦਾ। ਅਸਰੇ ਬਾਲੀਨ ਮਨ ਬਰਖੈਜ਼ ਐ ਨਾਦਾਂ ਤਬੀਬ, ਦਰਦਮੰਦਾਂ ਇਸ਼ਕ ਰਾ ਦਾਰੂ ਬਜੁਜ਼ ਦੀਦਾਰ ਨੇਸਤ। ਬਹੁਤਾ ਨਾ ਲਮਕਾਈਏ, ਕੁਛ ਆਪ ਹੀ ਆਪ ਹੈ, ਉਸਦਾ ਆਪਣਾ ਹੀ ਜੋ ਹੈ ਇਹ ਪਸਾਰਾ ਹੈ। ਇਹ ਵੱਖ-ਵੱਖ ਠਾਕੁਰ ਤੇ ਸੇਵਕ ਦੀ ਭਾਂਤ ਇਹ ਜੋ ਹੈ ਭੇਦ, ਇਹ ਵੀ ਪਰਿਪੂਰਨ ਪਰਮਾਤਮਾ ਆਪ ਪਾਉਂਦਾ ਹੈ। ਹਾਂਜੀ।
ਨਾਨਕ ਜਨ ਤੁਮਰੀ ਸਰਣਾਈ, ਹਰਿ ਰਾਖੋ ਲਾਜ ਭਗਾਤੀ।
ਧੰਨ ਗੁਰੂ ਰਾਮਦਾਸ ਜੀ ਮਹਾਰਾਜ ਫਰਮਾਨ ਕਰਦੇ ਨੇ, ਹੇ ਪਰਿਪੂਰਨ ਪਰਮਾਤਮਾ, ਮੈਂ ਤੇਰੇ ਸ਼ਰਨ ਹਾਂ, ਤੂੰ ਆਪਣੇ ਭਗਤਾਂ ਦੀ ਲੱਜਾ ਰੱਖ, ਆਪਣੇ ਭਗਤਾਂ ਦੀ ਪੈਜ ਰੱਖ ਔਰ ਆਪਣੇ ਨਾਮ ਦੀ ਬੂੰਦ ਮੁਖ ਦੇ ਜੋ ਹੈ ਪਾ। ਇਤਨੇ ਵਿਚਾਰਾਂ ਨੂੰ ਪ੍ਰਵਾਨ ਕਰਨਾ, ਸਤਿਗੁਰ ਰਹਿਮਤ ਕਰਨ। ਸਤਸੰਗ ਕਰਦਿਆਂ, ਕਥਾ ਕੀਰਤਨ ਸੁਣਦਿਆਂ ਹਿਰਦੇ ਦੇ ਤੜਪ ਪੈਦਾ ਹੋ ਜਾਏ, ਭੁੱਖ ਪੈਦਾ ਹੋ ਜਾਏ, ਪਿਆਸ ਪੈਦਾ ਹੋ ਜਾਏ, ਤੇ ਇਸ ਤਰ੍ਹਾਂ ਪ੍ਰਮਾਤਮਾ ਦੀ ਤੜਪ ਕਰੀਏ, ਮੰਗ ਕਰੀਏ, ਜਿਸ ਤਰ੍ਹਾਂ ਪਪੀਆ ਸਵਾਂਤੀ ਬੂੰਦ ਦੀ ਮੰਗ ਕਰਦਾ ਹੈ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਬੇਸੁਮਾਰ ਅਥਾਹ ਅਗੰਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਦੀ ਸਾਧਨਾ ਮਨ ਦੀ ਸਾਧਨਾ ਹੈ, ਔਰ ਮਨ ਦੀ ਸਾਧਨਾ ਮਨ ਦੀ ਮ੍ਰਿਤੂ ਹੈ, ਮਨ ਨੂੰ ਮਾਰਨਾ ਹੈ। ਔਰ ਜੈਸੇ ਮਨ ਖਤਮ ਹੁੰਦਾ ਹੈ, ਪਰਮ ਪ੍ਰਕਾਸ਼ ਦੇ ਤਲ ਤੇ ਮਨੁੱਖ ਜੀਵਦਾ ਹੈ, ਉਸ ਨੂੰ ਕਹਿੰਦੇ ਨੇ ਇਸ ਦੀ ਅਧਿਆਤਮਿਕ ਜ਼ਿੰਦਗੀ ਹੈ। ਮਨ ਨਾਲ ਜੋ ਸੰਘਰਸ਼ ਹੈ ਉਹ ਮੂਲ ਸਮੱਸਿਆਵਾਂ ਚਾਰ ਨੇ। ਪ੍ਰਥਮ, ਮਨ ਮੈਲਾ ਹੈ, ਕਿਸ ਕਰਕੇ? ਪਾਪ ਕਰਕੇ। ਸਾਹਿਬ ਆਪ ਕਹਿੰਦੇ ਨੇ, ਭਰੀਏ ਮਤ ਪਾਪਾਂ ਕੇ ਸੰਗ। ਪਾਪ ਸ਼ਬਦ ਪਾਪ ਹੈ, ਜਿਸ ਕਰਮ ਤੋਂ ਦੂਸਰੇ ਨੂੰ ਚੋਟ ਪਹੁੰਚੇ, ਬਸ ਇਹੀ ਪਾਪ ਹੈ, ਇਸ ਨਾਲ ਮਨ ਮੈਲਾ ਹੁੰਦਾ ਹੈ। ਪਾਪ ਮਨ ਦੀ ਮੈਲ ਹੈ। ਦੂਸਰਾ, ਮਨ ਚੁੱਪ ਨਹੀਂ ਕਰਦਾ, ਹਰ ਵਕਤ ਬੋਲਦਾ ਰਹਿੰਦਾ ਹੈ। ਦੋ ਬੰਦੇ ਬੈਠੇ ਹੋਣ ਤੇ ਦੋਵੇਂ ਇਕੱਠੇ ਹੀ ਬੋਲਣਾ ਸ਼ੁਰੂ ਕਰ ਦੇਣ ਤਾਂ ਮੇਰੇ ਖਿਆਲ ਇੱਕ ਦੂਜੇ ਦੀ ਗੱਲ ਸੁਣੀ ਨਹੀਂ ਜਾਏਗੀ। ਜ਼ਬਾਨ ਗੁਰਬਾਣੀ ਦਾ ਪਾਠ ਕਰ ਰਹੀ ਹੋਵੇ ਤੇ ਮਨ ਕੁਝ ਹੋਰ ਬੋਲੇ, ਐਸਾ ਹੀ ਹੁੰਦਾ ਹੈ। ਰਸਨਾ ਵਾਹਿਗੁਰੂ ਵਾਹਿਗੁਰੂ ਜਪ ਰਹੀ ਹੋਵੇ, ਮਨ ਕੁਝ ਹੋਰ ਜਪੇ, ਤਾਂ ਦੋ ਇਕੱਠੇ ਪਏ ਬੋਲਦੇ ਨਾ, ਤਨ ਕੁਝ ਹੋਰ ਪਿਆ ਬੋਲਦਾ ਹੈ, ਮਨ ਕੁਝ ਹੋਰ ਪਿਆ ਬੋਲਦਾ ਹੈ, ਤਾਂ ਫਿਰ ਪੱਲੇ ਕੁਝ ਨਹੀਂ ਪੈਂਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਬਹੁਤ ਸਾਰੇ ਬੋਲ ਤੂੰ ਮਨ ਕਰਕੇ ਬੋਲਦਾ ਹੈ, ਗਾਲ ਕੱਢਣੀ ਹੈ, ਮਿਥਿਆ ਬੋਲਣਾ ਹੈ, ਝੂਠ ਬੋਲਣਾ ਹੈ, ਫਰੇਬ ਬੋਲਣਾ ਹੈ, ਪਰ ਜਦ ਗੁਰੂ ਦੇ ਬੋਲ ਬੋਲਣੇ ਨੇ, ਐ ਮਨ ਤੂੰ ਮਨ ਕਰਕੇ ਨਹੀਂ ਬੋਲਦਾ, ਆਪਣੇ ਵਿੱਚੋਂ ਨਹੀਂ ਬੋਲਦਾ। ਮਨ ਕਰ ਕਭੂ ਨਾ ਹਰ ਗੁਣ ਗਾਇਓ, ਵਿਖਿਆ ਸਕਤ ਰਹੋ ਨਿਸਬਾਸਰ, ਕੀਨੋ ਆਪਣੋ ਭਾਇਓ। ਇਹ ਗਾਥਾ ਚੇਤੇ ਆਈ, ਸੂਰਜ ਪ੍ਰਕਾਸ਼ ਦੇ ਵਿੱਚ ਲਿਖੀ ਹੋਈ ਹੈ। ਜਦ ਪਿਤਾ ਕਲਿਆਣ ਦਾਸ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਜ਼ੁਰਗਵਾਰ ਪਿਤਾ ਕਾਲੂ ਜੀ ਬਜ਼ੁਰਗ ਹੋ ਗਏ, ਤੋ ਇੱਕ ਦਿਨ ਆਪਣੇ ਪੁੱਤਰ ਨਾਨਕ ਜੀ ਦੇ ਅੱਗੋਂ ਹੱਥ ਜੋੜ ਕੇ ਖੜੇ ਹੋ ਗਏ, ਕਹਿਣ ਲੱਗੇ, ਅੱਜ ਤੋਂ ਮੈਂ ਇਸ ਪਿਓ ਤੇ ਪੁੱਤਰ ਦੇ ਰਿਸ਼ਤੇ ਨੂੰ ਛੋੜਿਆ। ਤੂੰ ਮੇਰਾ ਗੁਰੂ, ਮੈਂ ਤੇਰਾ ਸ਼ਿਸ਼। ਤੂੰ ਜਗਤ ਦਾ ਕਲਿਆਣ ਕੀਤਾ ਹੈ, ਬੜਿਆਂ ਬੜਿਆਂ ਨੂੰ ਗਿਆਨ ਦਿੱਤਾ ਹੈ, ਤੇਰੀ ਸੰਗਤ ਕਰਕੇ ਬੜਿਆਂ ਨੂੰ ਸ਼ਾਂਤੀ ਮਿਲੀ ਹੈ, ਸਕੂਨ ਮਿਲਿਆ ਹੈ। ਮੈਂ ਸਰੀਰਕ ਤਲ ਤੇ ਤੇਰਾ ਪਿਤਾ ਵਾਂਝਾ ਰਹਿ ਜਾਵਾਂ, ਆਖਰੀ ਉਮਰ ਹੈ ਮੇਰੀ, ਔਰ ਇਤਿਹਾਸ ਦੇ ਵਿੱਚ, ਦੁਨੀਆ ਦੇ ਵਿੱਚ ਤੇਰਾ ਪਿਤਾ ਕਹਿਲਾਣ ਦਾ ਮੈਨੂੰ ਹੱਕ ਮਿਲਿਆ ਕੁਦਰਤ ਵੱਲੋਂ, ਤੇ ਆਖਰ ਮੈਨੂੰ ਵੀ ਕੋਈ ਸੂਝ ਦੇ, ਸਮਝ ਦੇ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਸ ਢੰਗ ਨਾਲ ਸਮਝਾਇਆ ਹੈ, ਉਹ ਇਹ ਐ ਪਿਤਾ, ਦੋ ਬਰਤਨ ਹੋਵਨ, ਇੱਕ ਬਰਤਨ ਦੇ ਵਿੱਚ ਗੰਦਾ ਪਾਣੀ ਬਦਬੂਦਾਰ, ਦੂਜੇ ਜੋ ਹੈ ਭਾਂਡੇ ਦੇ ਵਿੱਚ ਬਿਲਕੁਲ ਸਾਫ਼ ਜਲ, ਨਿਰਮਲ ਜਲ। ਤੇ ਸਤਿਗੁਰੂ ਕਹਿੰਦੇ ਮੇਰੇ ਹੱਥ ਦੇ ਵਿੱਚ ਬਰਫ਼ ਦਾ ਡਲਾ ਹੋਵੇ ਤੇ ਬਰਫ਼ ਦਾ ਕੰਮ ਹੈ ਪਿਘਲਣਾ। ਤੇ ਸਤਿਗੁਰੂ ਉੱਥੇ ਕਹਿੰਦੇ ਨੇ ਮੈਂ ਇਸ ਬਰਫ਼ ਦੇ ਟੁਕੜੇ ਨੂੰ ਉਸ ਗੰਦੇ ਪਾਣੀ ਦੇ ਵਿੱਚ ਪਾ ਦੇਵਾਂ, ਉਸ ਭਾਂਡੇ ਦੇ ਜਿਸ ਦੇ ਵਿੱਚ ਪਾਣੀ ਗੰਦਾ ਪਿਆ ਹੈ, ਤਾਂ ਉਹ ਨਿਰਮਲ ਬਰਫ਼ ਦਾ ਟੁਕੜਾ ਵੀ ਪਿਘਲ ਪਿਘਲ ਕੇ ਗੰਦਾ ਪਾਣੀ ਹੋ ਜਾਏਗਾ, ਜੋ ਕਿਸੇ ਕੰਮ ਨਹੀਂ ਆਏਗਾ। ਉਹ ਜੋ ਨਿਰਮਲ ਪਾਣੀ ਹੈ, ਸਾਫ਼ ਹੈ, ਸੁਥਰਾ ਹੈ, ਸੁਗੰਧੀ ਵੀ ਆ ਰਹੀ ਹੈ, ਮਹਿਕ ਵੀ ਆ ਰਹੀ ਹੈ, ਇਹ ਬਰਫ਼ ਦਾ ਟੁਕੜਾ ਮੈਂ ਉਸ ਦੇ ਚ ਪਾ ਦਿਆਂ ਤਾਂ ਪਿਘਲ ਪਿਘਲ ਕੇ ਇਸੇ ਨੇ ਪਵਿੱਤਰ ਪਾਣੀ ਤੇ ਸੁਗੰਧਰ ਪਾਣੀ ਦਾ ਰੂਪ ਹੋ ਜਾਣਾ ਹੈ। ਮਨ ਦਾ ਸੁਭਾਅ ਪਿਘਲਣਾ ਹੈ, ਇਹਦੇ ਚੋਂ ਫੁਰਨੇ ਨਿਕਲਦੇ ਨੇ ਹਰ ਵਕਤ, ਹਰ ਵਕਤ, ਹਰ ਥਾਂ ਦਾ ਇਸ ਦੇ ਉੱਤੇ ਪ੍ਰਭਾਵ ਪੈਂਦਾ ਹੈ ਔਰ ਇਹ ਪਿਘਲਦਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਪਿਤਾ ਨੂੰ ਸਮਝਾਉਂਦੇ ਹੋਏ ਕਹਿੰਦੇ ਨੇ, ਇਸੇ ਹੀ ਮਨ ਨੂੰ ਸ਼ਬਦ ਦੇ ਵਿੱਚ ਪਾ ਦਈਏ, ਗੁਰੂ ਦੇ ਸ਼ਬਦ ਦੇ ਵਿੱਚ, ਗੁਰੂ ਦੇ ਮੰਤਰ ਦੇ ਵਿੱਚ, ਪਿਘਲ ਪਿਘਲ ਕੇ ਇਹੀ ਪ੍ਰਮਾਤਮਾ ਦਾ ਰੂਪ ਹੋ ਜਾਂਦਾ ਹੈ, ਉਸੇ ਮੰਤਰ ਦਾ ਰੂਪ ਹੋ ਜਾਂਦਾ ਹੈ। ਉਹ ਮੰਤਰ ਆਪਣੇ ਆਪ ਉਸ ਦੇ ਅੰਦਰ ਚੱਲਣ ਲੱਗ ਪੈਂਦਾ ਹੈ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਔਰ ਇਸੇ ਹੀ ਮਨ ਨੂੰ ਪਾ ਦਈਏ ਸੰਸਾਰ ਦੇ ਵਿੱਚ, ਤਾਂ ਪਿਘਲ ਪਿਘਲ ਕੇ ਇਹੀ ਪਦਾਰਥਾਂ ਦਾ ਰੂਪ ਹੋ ਜਾਂਦਾ ਹੈ, ਜੜ ਹੋ ਜਾਂਦਾ ਹੈ।